ਲਓ ਮਿੱਤਰੋ, ਤਲਵੰਡੀ ਖੜੇ ਆਪਾਂ ਇਸ ਟਾਈਮ ਤੇ ਆਪ ਤੁਹਾਡੇ ਵਾਸਤੇ ਨਾ ਆਪਾਂ ਦੋ ਟਰੈਕਟਰ ਲੈ ਕੇ ਆਏ, 744 ਤੇ ਅਰਜਨ 605 2010 ਮਾਡਲ। ਤੇ ਜਿਹੜੀ ਬਾਕੀ ਦੀ ਡਿਟੇਲ ਹੈ ਆਪਾਂ ਬੇਅੰਤ ਤੋਂ ਲੈਣੀ ਹੈ। ਬੇਅੰਤ, ਕੀ ਹਾਲ ਚਾਲ ਹੈ ਵੀਰੇ?
ਵਧੀਆ ਵਧੀਆ ਬਾਈ, ਹੋਰ ਹਾਂਜੀ ਹਾਂ।
ਠੀਕ ਠਾਕ ਹੈ? ਠੰਡ ਠੁੰਡ ਤੋਂ ਬਚੇ?
ਬਚੇ ਬਚੇ।
ਅੱਛਾ, ਟੋਪੀ ਟੂਪੀ ਲੈ ਲਿਆ ਕਰ।
ਨਹੀਂ, ਲੈਨੇ ਟੋਪੀ।
ਲੈਣਾ ਹੁੰਦਾ।
ਹਾਂ।
ਤੇ ਇਹ ਤੋਂ ਸ਼ੁਰੂ ਇਹਦੀ ਦੇਂਗਾ, ਕੀ ਸਟੋਰੀ ਹੈ ਇਹਦੀ ਵੀਰੇ?
2010 ਮਾਡਲ ਆ। ਫਤਿਹਗੜ੍ਹ ਸਾਹਿਬ ਦਾ PB 23 number ਆ।
ਅੱਛਾ।
25 ਤਾਈਂ ਪਾਸਿੰਗ ਆ ਟਰੈਕਟਰ ਦੀ।
2025 ਤੱਕ।
ਹਾਂਜੀ, ਪਾਸਿੰਗ ਪਈ ਆ।
ਅੱਛਾ।
ਤੇ ਅਗਲੇ ਟਾਇਰ ਟਰੈਕਟਰ ਦੇ 50 ਤੋਂ 55 ਪੈਸੇ ਆ।
ਅੱਛਾ।
ਮਗਰਲੇ ਟਾਇਰ 90 ਪੈਸੇ ਆ।
ਮਗਰਲੇ ਟਾਇਰ 90 ਪੈਸੇ ਆ ਗਏ।
ਹਾਂਜੀ ਹਾਂਜੀ। ਤੇ ਇੰਜਨ ਗੇਅਰ ਦਾ ਬਾਈ ਫੁੱਲ ਨਵਾਂ ਟਰੈਕਟਰ ਆ, ਬਲੋ ਜਮਾ ਨਹੀਂ ਟਰੈਕਟਰ ਦੀ, ਨਹੀਂ ਅਰਜਨਾ ਵਾ ਭਾਫ ਮਾਰ ਦਿਆਂਗੇ ਟਰੈਕਟਰ।
ਅੱਛਾ।
ਬਲੋ ਹੈ।
ਜਮਾ ਸੁੱਕਾ।
ਜਮਾ ਸੁੱਕਾ ਟਰੈਕਟਰ ਆ।
ਜਮਾ ਮੰਨ ਲਾ ਕਿਵੇਂ ਮਰਜ਼ੀ ਤਸੱਲੀ ਕਰ ਲਿਆ।
ਯਾਰ ਤਸੱਲੀ ਕਰ ਲੈਣਾ, ਦਿਹਾੜੀ ਵਾਲੇ ਪਾਉਂਦੀ ਅਗਲਾ।
ਪੂਰੀ ਦਿਹਾੜੀ ਵਾਲੇ।
ਹਾਂ।
ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ ਹੈ।
ਹਾਂਜੀ।
ਤੇ ਸਪੀਡ 2?
2 ਸਪੀਡ।
2 ਸਪੀਡ ਆ ਗਿਆ ਹਨਾ। ਨੰਬਰ ਪੰਜਾਬ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਪਿੱਛੋਂ ਵੀ ਦਿਖਾ ਦਈਏ।
ਬਾਕੀ ਲਿੰਕਾਂ ਲੂੰਕਾਂ ਦੀ ਕੰਡੀਸ਼ਨ ਵਿਖਾ ਟਰੈਕਟਰ ਦੀ। ਪੂਰੀ ਸਾਫ਼।
ਪੂਰਾ ਜਮਾ ਰੰਗ ਪੇਂਟ ਸਾਰਾ
ਸਾਰਾ ਓਰੀਜਨਲ ਆ। ਮਗਰਾੜਾਂ ਦੇ ਨਾ ਚੀਜ਼ਾਂ ਬਾਈ ਗਲ ਜਾਂਦੇ ਆ ਮਗਰਾੜ ਐ ਨਾਲ ਦਾ ਜਿੰਨਾ ਘਸਿਆ ਤੇ
ਆ ਜਿਵੇਂ ਰੰਗ ਹੈਗਾ ਬਸ ਉਹ ਨਾਲ ਦੀ ਉਵੇਂ ਪਿਆ ਹਨਾ।
ਨਾਲ ਦਾ ਹੀ ਪਿਆ।
ਤੇ ਡਿਮਾਂਡ ਕਿੰਨੀ ਸੀ ਬੇਅੰਤ ਇਹਦੀ?
3,85,000 ਰੁਪਈਆ ਡਿਮਾਂਡ ਆ। ਇਹ ਟਰੈਕਟਰ ਆਪਾਂ ਇੱਕੋ ਦੇਣ ਵਾਲਾ ਰੇਟ ਦੱਸਾਂ, ਸਾਰਾ ਕੁਝ ਛੱਡ ਛਡਾ ਕੇ 3.5 ਦਾ ਦੇ ਦਿਆਂਗੇ।
ਅੱਛਾ। 385, 35,000।
ਹਾਂਜੀ।
ਅੱਛਾ, ਤੇ ਨੰਬਰ ਪੰਜਾਬ ਆ ਗਿਆ ਹਨਾ।
ਨੰਬਰ ਪੰਜਾਬ ਆ ਟਰੈਕਟਰ ਦਾ। ਕੈਸ਼ ਦੀ ਕਾਪੀ ਆ।
ਕਾਪੀ ਕੈਸ਼ ਦੀ ਆ ਗਈ ਹਨਾ।
ਇੰਜਨ ਗੇਅਰ ਦਾ ਤਾਂ ਯਾਰ ਜਮਾਂ ਨਾ ਤਸੱਲੀ ਕਰ ਲੈ ਵਾਹ ਕੇ, ਹੋਰ ਦੱਸ।
ਹੂੰ ਉਹ ਤੂੰ ਕਹਿ ਹੀ ਦਿੱਤਾ ਵੀ ਪੂਰੀ ਇੱਕ ਦਿਹਾੜੀ ਬੇਸ਼ੱਕ ਬੰਦਾ ਵਾਹ ਲੇ ਹਨਾ।
ਹਾਂ। ਵਾਲੇ।
ਇੱਕ ਦਿਹਾੜੀ ਵਾਹ ਕੇ ਮੁੜ ਕੇ ਤਸੱਲੀ ਕਰ ਲਈ ਹਨਾ। ਤੇ ਉਦੋਂ ਅੱਗੇ ਆਹ।
ਅੱਗੇ 44 ਆ ਗਿਆ ਜੀ, 11 ਮਾਡਲ। ਇਹ ਮੁਕਤਸਰ ਸਾਹਿਬ ਦਾ ਨੰਬਰ ਆ, ਚਿੱਪ ਵਾਲੀ ਕਾਪੀ ਆ।
ਅੱਛਾ।
26 ਤਾਈਂ ਟਰੈਕਟਰ ਦੀ ਪਾਸਿੰਗ ਪਈ ਆ।
26 ਤੱਕ ਪਾਸਿੰਗ ਹੈ।
ਹਾਂ।
ਅੱਛਾ, ਟਾਇਰਾਂ ਦਾ ਕੀ ਹਿਸਾਬ ਕਿਤਾਬ?
ਟਾਇਰ ਜਮਾਂ ਨਵੇਂ ਆ, ਅਗਲੇ 750 16 ਵਾਲੇ ਗੁੱਡੀਅਰ ਦੇ ਟਾਇਰ ਆ ਤੇ ਮਗਰਲੇ ਪੋਲੋ ਕੰਪਨੀ ਦੇ ਰੈਡੀਅਲ ਵਾਲੇ ਟਾਇਰ ਆ।
ਰੈਡੀਅਲ ਆ ਗਏ ਹਨਾ।
ਸ਼ੌਂਕ ਨਾਲ ਕਿਸੇ ਨੇ ਟਾਇਰ ਪਵਾਏ ਆ ਇਹ।
ਸ਼ੌਂਕ ਨਾਲ ਪਵਾਏ ਹੋਏ ਟਾਇਰ ਹੈ ਹਨਾ।
ਇੰਜਨ ਗੇਅਰ ਦਾ ਟਰੈਕਟਰ ਢਿੱਲੋਂ ਇਹ ਵੀ ਜਮਾਂ ਹੀ ਨਵਾਂ ਯਾਰ ਬਾਈ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ ਨਾਲੇ।
ਅੱਛਾ, ਤੇਲ ਬ੍ਰੇਕਾਂ ਆ ਗਿਆ।
ਹਾਂ, ਤੇਲ ਬ੍ਰੇਕਾਂ ਵਾਲਾ।
ਰਿਵਰਸ ਪੀਟੀਓ ਆ ਗਿਆ, ਡਬਲ ਕਲੱਚ ਆ ਗਿਆ।
ਰਿਵਰਸ PTO, ਤੇਲ ਬ੍ਰੇਕਾਂ। ਟਰੈਕਟਰ ਇਹ ਵੀ ਬਿਲਕੁਲ ਨਵਾਂ ਯਾਰ ਜਮਾਂ।
ਅੱਛਾ, ਇਹਦੀ ਵੀ ਕੰਪਲੇਂਟ ਕੋਈ ਹੈ ਨਹੀਂ ਹੈ।
ਬੇਚਿੰਤ ਹੋ ਕੇ ਯਾਰ ਤਸੱਲੀ ਕਰ ਲੋ, ਸੌਦਾ ਕਰਕੇ ਵਾਹ ਲਓ ਟਰੈਕਟਰ।
ਸੌਦਾ ਕਰਕੇ ਵਾਹ ਲੇ ਅਗਲਾ।
ਹਾਂ।
ਜੇ ਪਾਸ ਹੋਇਆ ਬਸ ਸੌਦਾ ਵਧਾ ਲੈ ਦੇ। ਨਹੀਂ ਇਹਦੇ ਉੱਤੇ ਕੋਈ ਗਾਰੰਟੀ ਨਹੀਂ ਹੈ ਨਾ।
ਉੱਤੇ ਤਾਂ ਬਾਈ ਯਾਰ ਕੋਈ ਗਾਰੰਟੀ ਹੈ ਹੀ ਨਹੀਂ।
ਰੰਗ ਪੇਂਟ ਕਰਨੀ ਕੀ ਕੰਡੀਸ਼ਨ ਹੈ
ਰੰਗ ਪੇਂਟ ਨੂੰ ਬਾਈ ਮਗਰਾੜ ਮਾੜੇ ਮੋਟੇ ਵੀਰੇ ਹੋਏ ਆ, ਆਪਾਂ ਕਹਿ ਕੇ ਦੇਵਾਂਗੇ।
ਨਹੀਂ, ਸਹੀ ਗੱਲ ਹੈ, ਜ਼ਰੂਰੀ ਹੈ।
ਠੀਕ ਆ, ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਬਾਡੀ ਲਾਈਨ ਦਾ ਤੇ ਰਿੰਬਾਂ ਦਾ ਸ਼ੋ ਵਗੈਰਾ। ਮਾੜੇ ਮੋਟੇ ਮਗਰਾੜ ਆ ਬਾਈ, ਉਹ ਦੱਸ ਕੇ ਦੇ ਦਿਆਂਗੇ ਕਿਉਂਕਿ ਜਰ ਜੰਗਾਲ ਆ ਜਾਂਦੀ ਆ।
ਨਹੀਂ ਆ ਜਾਂਦੀ ਆ ਹਨਾ।
ਹਾਂ।
ਕਈ ਵਾਰੀ ਕਿਸੇ ਪਾਣੀ ਪੂਣੀ ਝੋਨੇ ਝੂਨੇ ਲੱਗਦੇ ਆ, ਉੱਥੇ ਆਈ ਹਨਾ।
ਏਰੀਏ ਦਾ ਫਰਕ ਹੁੰਦਾ ਬਾਈ ਅੱਡੋ।
ਏਰੀਏ ਦਾ ਫਰਕ ਹੁੰਦਾ ਹੈ ਹਨਾ।
ਤੇ ਇਹਦੀ ਡਿਮਾਂਡ 3 ਲੱਖ ਕਿੰਨੀ, 50,000 ਆ ਕਿ?
3 ਲੱਖ ਤੇ 50,000 ਰੁਪਏ ਰੇਟ ਆ ਇਹਦਾ। ਇਹ ਟਰੈਕਟਰ ਇੱਕੋ ਗੱਲ ਢਿੱਲੋਂ ਛੱਡ ਕੇ ਦੱਸਦੇ ਆ। ਦੇਣ ਵਾਲਾ ਜਮਾ 3 ਲੱਖ 20,000 ਦਾ ਟਰੈਕਟਰ ਦੇ ਦੂੰਗਾ।
30,000 ਰੁਪਏ ਚੋਂ ਘਟਾਤਾ। ਤੇ ਅੱਜ ਦੋ ਹੀ ਹੈ?
ਦੋ ਟਰੈਕਟਰ ਹੀ ਲਿਆਇਆ, ਇੱਕ DI tractor ਉਹ ਘਰੇ ਹੀ ਆ।
ਘਰੇ ਹੀ ਹੈ। ਉਹਦੀ ਕੀ ਸਟੋਰੀ ਹੈ ਫਿਰ, ਉਹ ਵੀ ਦੱਸ।
475 ਟਰੈਕਟਰ ਆ, 99 ਮਾਡਲ ਆ, ਨੰਬਰ RJ ਆ, ਮਗਰਲੇ ਟਾਇਰ ਅੱਧੇ, ਅਗਲੇ ਨਵੇਂ ਆ।
RJ number ਹੈ, ਮਗਰਲੇ ਟਾਇਰ
ਅੱਧੇ ਆ, ਅਗਲੇ ਨਵੇਂ ਆ। ਉਹ 1 ਲੱਖ ਤੇ 25,000 ਦਾ ਟਰੈਕਟਰ ਦੇ ਦਿਆਂਗੇ।
1,25,000 ਦਾ ਹੀ?
ਹਾਂਜੀ।
RJ number, model ਕਿੰਨਾ ਦੱਸਿਆ ਸੀਗਾ?
99 ਮਾਡਲ ਆ।
99 ਮਾਡਲ, ਐਫੀਡੇਵਿਟ ਚੱਲੂ ਨਾ।
ਇੰਜਨ ਗੇਅਰ ਦਾ ਫੁੱਲ ਗਾਰੰਟੀ ਆ, ਕਾਪੀ ਨਗਦ ਕੈਸ਼ ਦੀ ਆ।
1.25 ਲੱਖ ਜੀ?
ਹਾਂਜੀ।
ਪੱਕੀ ਗੱਲ ਹੈ ਜਮਾ?
ਪੱਕੀ ਗੱਲ ਆ। ਆਪਣਾ ਮੋਬਾਈਲ ਨੰਬਰ ਆ 8526612638।
ਤੇ ਪਿੰਡ?
ਗੱਲ ਕਰਕੇ ਆਪਣੇ ਨਾਲ ਘਰੇ ਆ ਜੇ, ਮੱਲਣ ਪਿੰਡ ਆ, ਘਰੇ ਹੀ ਟਰੈਕਟਰ ਮਿਲਣਗੇ।
ਘਰੇ ਹੀ ਟਰੈਕਟਰ ਹੁੰਦੇ ਆ, ਹਨਾ? ਤੇ ਦੋਸਤੋ,
ਕੋਈ ਉਹੋ ਜਿਹਾ ਕੰਮ ਨਹੀਂਗਾ ਵੀ ਮੰਡੀ ਦੇ ਆ ਵੀ ਇੱਥੇ ਠੱਲ ਤੇ ਤਾਂ ਮੁੜ ਕੇ ਆਉਣੀ ਆਪਣਾ ਕੰਮ ਵੀ ਲੋ ਝੋਲਾ ਚੱਕਾਂ ਵੀ ਇਧਰੋਂ ਭੱਜ ਗਏ ਤੇ ਮੁੜ ਕੇ ਵੀ ਗੱਲ ਨਾ ਸੁਣਨੀ ਅਗਲੇ ਦੀ। ਘਰੇ ਆਵੇ, ਕਾਗਜ਼ਾਂ ਦੀ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ। ਕੱਲ ਨੂੰ ਵੀ ਜੇ ਕੋਈ ਟਰੈਕਟਰ ਚੈੱਕ ਕਰਕੇ ਲੈ ਜਾਏ, ਟਰੈਕਟਰ ਅਗਲੇ ਨੇ ਵੇਖਣਾ, ਜੇ ਕੋਈ ਕਾਗਜ਼ਾਂ 'ਚ ਗਰਾਂ ਲਾਂਭਾ ਆ ਜੇ ਤਾਂ ਵੀ ਆਪਾਂ ਨੂੰ ਘਰੇ ਆ ਕੇ ਕਹਿ ਸਕਦਾ ਵੀ ਹਾਂ ਬਾਈ, ਇੱਥੇ ਤੇਰਾ ਕਾਗਜ਼ ਮਾੜਾ।
ਟਰੈਕਟਰ ਛੱਡ ਦੇ ਤੇ ਆਵਦੇ ਪੈਸੇ ਲੈ ਜੇ।
ਪੈਸੇ ਲੈ ਜੇ।
ਪੈਸੇ ਲੈ ਜੇ ਵੀ।
ਆਪਣਾ ਵੀਰੇ ਅੱਡੇ ਦਾ ਆਹੀ ਫਰਕ ਹੁੰਦਾ ਬਾਈ।
ਇਹੀ ਫਰਕ ਹੁੰਦਾ ਹੈ ਨਾ। ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਬੇਅੰਤ ਧੰਨਵਾਦ ਬਾਈ।